ਅੱਜ ਅਸੀਂ ਬਣਾ ਰਹੇ ਹਾਂ ਜੀ kadhai paneer। ਇਹਦੇ ਲਈ ਅਸੀਂ ਇਹ ਪਨੀਰ ਲਿਆ ਹੈਗਾ ਤੇ ਇੱਧਰ ਅਸੀਂ ਸ਼ਿਮਲਾ ਮਿਰਚ ਲਈਆਂ ਨੇ ਦੋ, ਤੇ ਇਹ ਅਸੀਂ ਪਿਆਜ਼ ਤੇ ਹਰੀਆਂ ਮਿਰਚਾਂ ਲਈਆਂ ਨੇਗੀਆਂ। ਤੇ ਹੁਣ ਅਸੀਂ ਇੱਧਰ ਕੜਾਹੀ ਦੇ ਵਿੱਚ ਤੇਲ ਗਰਮ ਕਰ ਲਿਆ ਹੈਗਾ। ਹੁਣ ਅਸੀਂ ਪਿਆਜ਼ਾਂ ਦੇ ਨਾਲ ਪਨੀਰ ਤੇ ਹਰੀਆਂ ਮਿਰਚਾਂ ਨੂੰ ਵੀ ਸ਼ੈਲੋ ਫਰਾਈ ਕਰ ਲਿਆ। ਬਸ ਇਹਨਾਂ ਨੂੰ ਜ਼ਿਆਦਾ ਨਹੀਂ ਅਸੀਂ ਕਰਨਾ, ਫਿਰ ਪਨੀਰ ਹਾਰਡ ਹੋ ਜੂਗਾ। ਇਹਨੂੰ ਅਸੀਂ ਅਲੱਗ-ਅਲੱਗ ਵੀ ਕਰ ਸਕਦੇ ਹੈਗੇ, ਪਿਆਜ਼ਾਂ ਨੂੰ ਤੇ ਪਨੀਰ ਨੂੰ ਅਲੱਗ-ਅਲੱਗ ਵੀ ਅਸੀਂ ਫਰਾਈ ਕਰ ਸਕਦੇ ਹਾਂ, ਪਰ ਮੈਂ ਹੁਣ ਇਹਨਾਂ ਨੂੰ ਵਿੱਚ ਹੀ ਪਾਤਾ ਸੀ ਤਾਂ ਕਿ ਪਨੀਰ ਹਲਕਾ ਹਲਕਾ ਰੋਸਟ ਹੋ ਜੇ, ਜ਼ਿਆਦਾ ਫਰਾਈ ਨਾ ਹੋਵੇ। ਸਾਡਾ ਕੜਾਹੀ ਦੇ ਵਿੱਚ ਤੇਲ ਥੋੜ੍ਹਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਤੇ ਹੁਣ ਅਸੀਂ ਜੀਰਾ ਪਾਉਣਾ ਇਹਦੇ ਵਿੱਚ। ਇਹ ਮੈਂ ਮਸਾਲਾ ਪਹਿਲਾਂ ਹੀ ਸ਼ੈਲੋ ਫਰਾਈ ਕਰਕੇ ਪਿਆਜ਼, ਟਮਾਟਰ ਤੇ ਅਦਰਕ ਦਾ ਤੇ ਗ੍ਰਾਈਂਡ ਕਰ ਲਿਆ ਸੀਗਾ। ਲਓ ਜੀ, ਮਸਾਲਾ ਸਾਡਾ ਭੁੱਜ ਚੁੱਕਿਆ ਹੈਗਾ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ, ਨਮਕ ਤੇ ਗਰਮ ਮਸਾਲਾ, ਕਾਲੀ ਮਿਰਚ, ਹਲਦੀ ਹੈ, ਧਨੀਆ ਤੇ ਲਾਲ ਮਿਰਚ। ਸਾਰੇ ਮਸਾਲੇ ਅਸੀਂ ਇਹਦੇ ਵਿੱਚ ਪਾ ਦਿਆਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਵੀ ਪਾਉਣੇ ਆ।
ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਮਲਾਈ ਵੀ ਪਾਉਣੇ ਆ। ਇਹ ਮੈਂ ਇੱਕ ਕੜਛੀ ਦੁੱਧ ਦੀ ਵੀ ਪਾਈ ਹੈ ਵਿੱਚ, ਤਾਂ ਕਿ ਇਹਦਾ ਟੇਸਟ ਹੈ ਜਿਹੜਾ ਉਹ ਮਲਾਈ ਤੇ ਦੁੱਧ ਨਾਲ ਨਾ yummy ਜਿਹਾ ਟੇਸਟ ਹੋ ਜਾਂਦਾ। ਤੇ ਅਸੀਂ ਇੱਕ ਚਮਚ ਇਹਦੇ ਵਿੱਚ ਚੀਨੀ ਦਾ ਵੀ ਪਾਵਾਂਗੇ। ਇਹਦੇ ਨਾਲ ਵੀ ਇਹਦਾ ਟੇਸਟ ਹੈ ਜਿਹੜਾ ਖੱਟ ਮਿੱਠਾ ਵਧੀਆ ਟੇਸਟ ਆਉਂਦਾ ਹੈਗਾ। ਥੋੜ੍ਹੀ ਦੇਰ ਲਈ ਅਸੀਂ ਮਸਾਲੇ ਨੂੰ ਢੱਕ ਕੇ ਪਕਾਉਣੇ ਹੈਗੇ। ਲਓ ਜੀ, ਸਾਡਾ ਮਸਾਲਾ ਭੁੱਜ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਫਰਾਈ ਕੀਤਾ ਹੋਇਆ ਸਾਰਾ ਪਨੀਰ, ਪਿਆਜ਼, ਸਾਰਾ ਕੁਛ ਪਾ ਦਿਆਂਗੇ। ਜਿਹੜਾ ਅਸੀਂ ਘਰੇ ਇਹ ਕੜਾਹੀ ਪਨੀਰ ਬਣਾਉਣਾ ਨਾ, ਬਹੁਤ ਟੇਸਟੀ ਬਣਦਾ ਹੈਗਾ। ਸਾਰੇ ਪਰਿਵਾਰ ਸਾਡਾ ਖੁਸ਼ ਹੋ ਕੇ ਖਾਂਦਾ ਹੈਗਾ। ਜੇ ਅਸੀਂ ਬਾਜ਼ਾਰ 'ਚੋਂ kadhai paneer ਖਾਂਦੇ ਹੈਗੇ, ਉੱਥੇ ਹੋਟਲ 'ਚ, ਰੈਸਟੋਰੈਂਟ 'ਚ ਕਿਤੇ ਵੀ ਖਾਈਏ ਤਾਂ ਉੱਥੇ ਦੇਖੋ 250 ਦੀ, 300 ਦੀ ਪਲੇਟ ਦਿੰਦੇ ਨੇਗੇ। ਤੇ ਪਰ ਸਾਡਾ ਅਸੀਂ ਸਾਰਾ ਪਰਿਵਾਰ ਖੁੱਲ੍ਹਾ ਡੁੱਲ੍ਹਾ ਖਾ ਲੈਂਦੇ ਹਾਂ ਤੇ ਕੋਈ ਪੈਸੇ ਵੀ ਨਹੀਂ ਬਹੁਤੇ ਲੱਗਦੇ ਇਹਤੇ। ਬਸ ਇਹਨੂੰ 1-2 ਮਿੰਟ ਅਸੀਂ ਮਸਾਲੇ ਰਚਣ ਤੱਕ ਸਿਮ ਗੈਸ 'ਤੇ ਪਕਾਉਣੇ ਹੈਗੇ ਢੱਕ ਕੇ, ਤੇ ਬਹੁਤ ਹੀ ਜ਼ਿਆਦਾ ਵਧੀਆ ਬਣੂਗਾ ਇਹ। ਲਓ ਜੀ, ਸਾਡਾ kadhai paneer ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਤੇ yummy ਪਨੀਰ ਬਣਿਆ ਸਾਡਾ। ਘਰੇ ਹੀ ਬਣਾਓ ਰੈਸਟੋਰੈਂਟ ਵਰਗਾ ਪਨੀਰ, ਸਾਰੇ ਰੱਜ ਰੱਜ ਕੇ ਖਾਓ। ਦੇਖੋ ਕਿੰਨਾ ਸੋਹਣਾ yummy ਪਨੀਰ ਬਣਿਆ ਹੈਗਾ।